ਸਤਿ ਸ੍ਰੀ ਅਕਾਲ ਬਾਈ ਜੀ, ਮੈਂ ਹਰਪ੍ਰੀਤ ਸਿੰਘ ਫੇਰ ਅੱਜ ਇੱਕ ਨਵਾਂ ਅਪਡੇਟ ਲੈ ਕੇ ਹਾਜ਼ਰ ਹਾਂ। ਤੁਹਾਨੂੰ ਦੱਸਿਆ ਸੀ ਕਿ ਬਈ ਯੂ ਐਸ ਏ ਦੇ ਬਾਰਡਰ ਤੇ ਸਖਤਾਈ ਵਧਾਤੀ ਤੇ ਮਿਲਟਰੀ ਭੇਜਤੀ। ਉਹਦੇ ਨਾਲ ਨਾਲ ਹੁਣ ਕਈ ਕਾਨੂੰਨ ਹੋਰ ਪਾਸ ਹੋ ਗਏ ਨੇ। ਉਹਨਾਂ ਨੇ ਜਿਹੜੀ ਸਾਈਡੋਂ ਡੋਂਕੀ ਲੱਗਦੀ ਸੀ ਮੈਕਸੀਕੋ ਵਾਲੀ ਸਾਈਡ, ਉਹਨਾਂ ਨੇ ਇੱਕ ਕੰਧ ਹੋਰ ਵੀ ਬਣਾਤੀ ਜੋ ਕਿ ਬਹੁਤ ਜ਼ਿਆਦਾ ਉੱਚੀ ਆ, ਵੀਹ ਫੁੱਟ ਦੀ ਉਚਾਈ ਤੋਂ ਵੱਧ ਦੱਸਦੇ ਨੇ, ਜਿਹਦੇ ਉੱਤੇ ਕੰਡਾ ਤਾਰ ਵੀ ਫੇਰੀ ਗਈ ਹੈ ਤੇ ਕਰੰਟ ਵੀ ਲਾਇਆ ਗਿਆ ਤੇ ਉਹਦੇ ਨਾਲ ਹੀ ਮਿਲਟਰੀ ਖੜੀ ਆ। ਤੇ ਮਿਲਟਰੀ ਕਹਿੰਦੇ ਨੇ ਇੰਨੀ ਭੇਜਤੀ ਕਿ ਇੱਕ ਦੇਸ਼ ਦੀ ਮਿਲਟਰੀ ਹੁਣ ਸਿਰਫ ਮੈਕਸੀਕੋ ਬਾਰਡਰ ਦੇ ਉੱਤੇ ਖੜਾਤੀ, ਉੱਥੋਂ ਹੁਣ ਬੰਦਾ ਤਾਂ ਕੀ ਇੱਕ ਕੁੱਤਾ ਵੀ ਨਹੀਂ ਪਰਲੀ ਸਾਈਡ ਟੱਪ ਸਕਦਾ। ਤੇ ਉਹਨਾਂ ਨੇ ਸਿਕਿਉਰਿਟੀ ਟੇਟ ਟਾਈਟ ਕਰਤੀ, ਉਹਦੇ ਉੱਤੇ ਡਿਵਾਈਜ਼ਾਂ ਵੀ ਬਹੁਤ ਤੇਜ਼ ਲਾਤੀਆਂ ਜਿਹੜੀਆਂ ਬਹੁਤ ਰਡਾਰ ਦੀ ਮਾਰ ਤੋਂ ਕੋਈ ਵੀ ਚੀਜ਼ ਬਚ ਕੇ ਪਰਲੀ ਸਾਈਡ ਨਹੀਂ ਜਾ ਸਕਦੀ, ਮੈਕਸੀਕੋ ਤੋਂ ਯੂ ਐਸ ਏ ਦੇ ਵਿੱਚ ਐਂਟਰੀ ਨਹੀਂ ਕਰ ਸਕਦੀ। ਉਹਦੇ ਨਾਲ ਨਾਲ ਅੱਜ ਬਾਈ ਜੀ ਇੱਕ ਹੋਰ ਉਹਨਾਂ ਨੇ ਅਪਡੇਟ ਕਰਤਾ। ਉੱਥੇ ਇੱਕ ਕੋਈ ਕਾਨੂੰਨ ਪਿੱਛੋਂ ਦਾ ਬਣਿਆ ਹੋਇਆ ਸੀ ਪਰ ਉਹ ਥੋੜਾ ਹਲੇ ਐਕਟੀਵੇਟ ਨਹੀਂ ਹੋਇਆ ਸੀਗਾ, ਉਹਨਾਂ ਨੇ ਲਾਗੂ ਕਰ ਦਿੱਤਾ ਕਿ ਜਿੰਨੇ ਵੀ ਬੰਦੇ ਯੂ ਐਸ ਦੇ ਵਿੱਚ ਰਿਫਿਊਜੀ ਨੇ ਇੱਕ ਲੱਖ ਅੱਸੀ ਹਜ਼ਾਰ ਬੰਦਿਆਂ ਦੇ, ਚਾਹੇ ਉਹ ਲੇਡੀਜ਼ ਨੇ, ਚਾਹੇ ਉਹ ਪ੍ਰੈਗਨੈਂਟ ਨੇ ਜਾਂ ਉਹ ਮਰਦ ਨੇਗੇ, ਉਹਨਾਂ ਨੇ ਇੱਕ ਡਿਵਾਈਸ ਇਸ਼ੂ ਕਰਤੀ ਕਿ ਇੱਕ ਉਹਨਾਂ ਦੇ ਟਰੈਕਰ ਲੱਗ ਜੂ ਹੁਣ ਡਿਵਾਈਸ, ਜਿਨ੍ਹਾਂ ਦੀਆਂ ਕੋਰਟ ਦੇ ਵਿੱਚ ਪੇਸ਼ੀਆਂ ਪੈ ਗਈਆਂ ਕਹਿੰਦੇ ਇੱਕ ਲੱਖ ਅੱਸੀ ਹਜ਼ਾਰ ਦੀਆਂ, ਉਹਨਾਂ ਦੇ ਇੱਕ ਜੀਪੀਐਸ ਟਰੈਕਰ ਲੱਗ ਲੱਗ ਜੂਗਾ, ਜਿਨ੍ਹਾਂ ਨੂੰ ਉਹਨਾਂ ਨੂੰ ਇੱਕ ਇੱਕ ਪਲ ਦੀ ਖਬਰ ਰਹੂ ਵੀ ਉਹ ਕਿੱਥੇ ਫਿਰ ਰਹੇ ਨੇ। ਹੁਣ ਇਹਦੇ ਉੱਤੇ ਖਬਰ ਨਿਕਲ ਕੇ ਇਹ ਆ ਰਹੀ ਆ, ਜਿਹੜੇ ਬੰਦਿਆਂ ਦੇ ਇਹ ਜੀਪੀਐਸ ਟਰੈਕਰ ਲੱਗਣਗੇ ਉਹ ਬੰਦਿਆਂ ਦੇ ਟਰੈਕਰ ਕਹਿੰਦੇ ਇਸ ਕਰਕੇ ਲਾਏ ਜਾ ਰਹੇ ਨੇ ਕਿ ਉਹ ਬੰਦਿਆਂ ਨੂੰ ਜਲਦੀ ਤੋਂ ਜਲਦੀ ਇੱਥੋਂ ਫੜ ਕੇ ਆਪਦੇ ਦੇਸ਼ ਤੋਂ ਬਾਹਰ ਡਿਪੋਰਟ ਕਰਨੇ ਨੇ। ਉਹੀ ਬੰਦੇ ਨਜ਼ਰਬੰਦ ਰੱਖੇ ਜਾਣਗੇ ਨਿਗਾਹ ਦੇ ਵਿੱਚ ਕਿ ਇਹਨਾਂ ਨੂੰ ਆਪਾਂ ਇੱਕ ਤਾਂ ਨਿਗਾਹ 'ਚ ਰੱਖੀਏ ਕਿੱਥੇ ਫਿਰਦੇ ਨੇ, ਇੱਕ ਛੇਤੀ ਜਦੋਂ ਹੁਣ ਇਹਨਾਂ ਦੀ ਡਿਪੋਰਟ ਦੀ ਵਾਰੀ ਆਊ ਕਿ ਚੱਕ ਕੇ ਇਹਨਾਂ ਨੂੰ ਜਿਹੜੇ ਦੇਸ਼ ਤੋਂ ਆਏ ਆ ਉੱਥੇ ਛੱਡਣੇ ਆ, ਕਿ ਇਹ ਆਸਾਨੀ ਰਹੂਗੀ, ਉਹਨਾਂ ਨੂੰ ਪਤਾ ਲੱਗ ਜੂ ਵੀ ਭਾਈ ਇਹ ਬੰਦੇ ਨੇ ਜਿਹੜੇ ਹੁਣ ਕੱਢਣੇ ਨੇ। ਤਾਂ ਇੱਕ ਇਹ ਮੰਨ ਕੇ ਚੱਲੋ ਜਿਹੜੇ ਬੰਦਿਆਂ ਦੇ ਜੀਪੀਐਸ ਟਰੈਕਰ ਲੱਗ ਰਿਹਾ ਪੈਰਾਂ 'ਚ, ਤਾਂ ਉਹ ਮੰਨ ਲਓ ਵੀ ਉਹਨਾਂ ਦੇ ਦਿਨ ਥੋੜੇ ਰਹਿ ਗਏ ਇੱਥੇ ਦਾਣਾ ਚੁਗਣ ਦੇ, ਕਹਿ ਲਓ ਰੋਟੀ ਇੱਥੇ ਘੱਟ ਰਹਿ ਗਈ ਲਿਖੀ। ਹੁਣ ਉਹ ਦੇਸ਼ ਦੇ ਵਿੱਚ ਸਮਝ ਲਓ ਜਿਹੜੇ ਦੇਸ਼ ਤੋਂ ਤੁਸੀਂ ਆਏ ਹੋ ਉਹ ਦੇਸ਼ ਦੇ ਵਿੱਚ ਤੁਹਾਡੇ ਦਾਣਿਆਂ ਤੇ ਨਾਮ ਲਿਖਿਆ ਆ ਰਿਹਾ, ਤੁਹਾਨੂੰ ਜਲਦੀ ਹੀ ਉੱਥੇ ਦਾਣਾ ਪਾਣੀ ਚੁਗਣਾ ਪਊਗਾ ਬਾਈ। ਤਾਂ ਜਿਹੜੇ ਵੀ ਨਵੇਂ ਆਉਣ ਦੀ ਸੋਚ ਰਹੇ ਨੇ, ਹਲੇ ਨਵੇਂ ਫੇਰ ਕਹਿੰਦੇ ਵੀ ਇੰਨੀ ਸਿਕਿਉਰਿਟੀ ਟਾਈਟ ਕਰਤੀ, ਨਵੇਂ ਬੰਦੇ ਹਲੇ ਵੀ ਏਜੰਟਾਂ ਦੇ ਧੱਕੇ ਚੜ ਰਹੇ ਨੇ। ਤੇ ਕਈ ਖਬਰਾਂ ਮਿਲੀਆਂ ਨੇ ਕਿ ਉਹ ਮੈਕਸੀਕੋ 'ਚ ਰੁਲਦੇ ਫਿਰ ਰਹੇ ਨੇ ਬਾਈ ਜੀ, ਉਹਨਾਂ ਨੂੰ ਕਿਸੇ ਨਾ ਕਿਸੇ ਲੋਟ ਮੈਕਸੀਕੋ ਤੱਕ ਲੈ ਆਉਂਦੇ ਨੇ, ਉਦੋਂ ਗਾਹਾਂ ਕੋਈ ਵੀ ਸੰਭਾਵਨਾ ਨਹੀਂ ਆਉਣ ਦੀ। ਮੈਕਸੀਕੋ ਆ ਕੇ ਉਹ ਜਿਹੜੀਆਂ ਉੱਥੇ ਕਹਿ ਲਓ ਵੀ ਇੱਕ ਵੱਡੇ ਲੈਵਲ ਤੇ ਗੈਂਗਾਂ ਨੇ, ਉਹਨਾਂ ਦੇ ਧੱਕੇ ਚੜ੍ਹ ਜਾਂਦੇ ਆ ਬਾਈ। ਫਿਰ ਆਪਦੇ ਘਰੇ ਫੋਨ ਕਰਦੇ ਨੇ ਕਿ ਭਾਈ ਇੰਨੇ ਲੱਖ ਭੇਜ ਦਿਓ ਜਾਂ ਪੰਜਾਹ ਹਜ਼ਾਰ ਡਾਲਰ ਭੇਜ ਦਿਓ, ਤੀਹ ਲੱਖ ਭੇਜ ਦਿਓ। ਫਿਰ ਉੱਥੋਂ ਭਾਈ ਜ਼ਮੀਨ ਵੇਚ ਕੇ ਭੇਜਦੇ ਨੇ। ਜਾਂ ਕਈ ਆਪਾਂ ਖਬਰਾਂ ਸੁਣੀਆਂ ਨੇ ਪਿੱਛੇ ਕਿ ਉਹਨਾਂ ਨੇ ਐਮਪੀ ਤੱਕ ਪਹੁੰਚ ਕੀਤੀ, ਐਮਪੀ ਨੇ ਮੰਤਰੀ ਤੱਕ ਪਹੁੰਚ ਕੀਤੀ, ਮੰਤਰੀ ਨੇ ਅੱਗੇ ਗੌਰਮੈਂਟ ਨੂੰ ਕਿਹਾ ਕਿ ਭਾਈ ਸਾਡੇ ਏਰੀਏ ਦੇ ਆਹ ਬੰਦੇ ਫਸੇ ਪਏ ਨੇ, ਇਹਨਾਂ ਨੂੰ ਕਿਸੇ ਲੋਟ ਕੱਢੋ, ਤੇ ਉਹਨਾਂ ਨੇ ਕੱਢੇ ਨੇ। ਲੋਕਾਂ ਨੂੰ ਇੰਨਾ ਕੁਝ ਹੋਣ ਦੇ ਬਾਵਜੂਦ ਬਾਈ ਜੀ ਹਲੇ ਵੀ ਨਹੀਂ ਹਟ ਰਹੇ। ਜਦੋਂ ਹੁਣ ਇੰਨਾ ਪ੍ਰਬੰਧ ਹੋ ਗਿਆ, ਤੁਹਾਨੂੰ ਦੱਸਿਆ ਵੀ ਆਉਣ ਵਾਲੇ ਸਮੇਂ ਤੇ ਉੱਥੇ ਗੋਲੀ ਦਾ ਵੀ ਆਰਡਰ ਹੋ ਜਾਊਗਾ, ਤਾਂ ਤੁਸੀਂ ਕਿਉਂ ਜਿਹੜੇ ਲੋਕ ਨੇ ਬਾਈ ਉਹ ਆਉਣ ਦੀ ਨਾ ਕੋਸ਼ਿਸ਼ ਕਰਨ। ਹੁਣ ਤਾਂ ਇੱਕ ਸਮਝ ਲਓ ਵੀ ਉੱਥੇ ਜਾਣਾ ਤੇ ਮੌਤ ਦਾ ਘਰ ਆ। ਜੇ ਤੁਸੀਂ ਇਹ ਸਮਝਣਾ ਕਿ ਅਸੀਂ ਮਰ ਗਏ, ਤਾਂ ਤੁਸੀਂ ਆਪਦਾ ਵੇਚ ਵੱਟ ਕੇ ਇੱਥੇ ਆ ਸਕਦੇ ਹੋ। ਇੱਥੇ ਗੋਲੀ ਦੇ ਨਾਮ ਲਿਖਿਆ ਹੋ ਸਕਦਾ ਤੁਹਾਡਾ। ਜਿਹਨੇ ਆਪਦੀ ਜ਼ਿੰਦਗੀ ਜਿਉਣੀ ਆ ਅੱਗੇ, ਉਹ ਇੱਥੇ ਕਿਰਪਾ ਕਰੇ ਇੱਥੇ ਆਉਣ ਦੀ ਕੋਸ਼ਿਸ਼ ਨਾ ਕਰੇ। ਹੁਣ ਕਾਨੂੰਨ ਇੰਨੇ ਸਖਤ ਹੋ ਗਏ ਨੇ, ਜਿਹੜੇ ਉੱਥੇ ਰਹਿੰਦੇ ਨੇ ਉਹਨਾਂ ਨੂੰ ਵੀ ਦਿਨਾਂ ਦੇ ਵਿੱਚ ਕੱਢ ਕੇ ਮਾਰਨਗੇ। ਤੇ ਇਹ ਜਿਹੜਾ ਟਰੈਕਰ ਲਾਉਣੇ ਨੇਗੇ, ਇਹਨਾਂ ਦੇ ਖਿਲਾਫ ਵੀ ਬਹੁਤ ਨੇ, ਪਰ ਟਰੰਪ ਨੇ ਸਿੱਧਾ ਮਨਾ ਕਰ ਦਿੱਤਾ। ਕਹਿੰਦਾ ਵੀ ਮੈਂ ਆਪਦੇ ਦੇਸ਼ ਦੇ ਹਿੱਤ ਵਿੱਚ ਆ, ਜੇ ਇੱਥੇ ਕੋਈ ਵੀ ਦੋ ਨੰਬਰ 'ਚ ਆਇਆ ਜਾਂ ਕੋਈ ਘਪਲੇਬਾਜ਼ੀ ਕਰਕੇ ਆਇਆ, ਉਹਨਾਂ ਨੂੰ ਚੱਕ ਕੇ ਬਾਹਰ ਮਾਰਨੇ ਆ। ਕਹਿੰਦਾ ਹੁਣ ਵੀ ਮੈਂ ਆਪਦੇ ਸਮੇਂ ਦੇ ਵਿੱਚ ਇਹ ਦੇਸ਼ ਨੂੰ ਫੇਰ ਉਹੋ ਜਿਹਾ ਬਣਾ ਦੂੰ ਜਿੱਦਾਂ ਅੱਜ ਤੋਂ ਤੀਹ ਸਾਲ ਪਹਿਲਾਂ ਦਾ ਸੀ, ਵੀ ਇੱਥੇ ਕੰਮ ਵੀ ਵਾਧੂ ਸੀ, ਅਮੀਰ ਬੰਦੇ ਰਹਿੰਦੇ ਸੀਗੇ। ਜਿੰਨੇ ਲੋਕ ਵੱਧ ਗਏ ਤੇ ਕਹਿੰਦਾ ਬੇਰੁਜ਼ਗਾਰੀ ਹੋ ਗਈ, ਮੈਂ ਦੋ ਨੰਬਰ ਵਾਲਿਆਂ ਨੂੰ ਚੱਕ ਕੇ ਬਾਹਰ ਮਾਰਨਾ। ਤੇ ਅਗਲਾ ਨਵਾਂ ਅਪਡੇਟ ਫੇਰ ਲੈ ਕੇ ਆਉਣੇ ਆ ਬਾਈ ਜੀ। ਵੀਡੀਓ ਦੇਖਦੇ ਰਿਹਾ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਸਤਿ ਸ੍ਰੀ ਅਕਾਲ ਬਾਈ ਜੀ।